ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਵੈਲਿੰਗਟਨ ਦੇ ਵਿੱਚ ਅੱਜ ਸਵੇਰੇ ਤੜਕੇ ਤੋਂ ਹੀ ਰੇਲ ਨੈਟਵਰਕ ਬੰਦ ਰਿਹਾ, ਜਿਸ ਦੇ ਕਰਕੇ ਯਾਤਰੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਮੈਟਲਿੰਕ ਦੇ ਮੁਤਾਬਿਕ ਸਵੇਰੇ ਸਾਢੇ ਛੇ ਵਜੇ ਤੋਂ ਸਾਰੀਆਂ ਰੇਲ ਲਾਈਨਾਂ ਬੰਦ ਕਰ ਦਿੱਤੀਆਂ ਗਈਆਂ, ਕਿਉਂਕਿ ਕੋਈ ਸਿਗਨਲ ਫੇਲਿਅਰ ਦੇ ਕਰਕੇ ਇਹ ਕਰਨਾ ਪਿਆ। ਇੱਥੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹ ਕੋਈ ਮਕੈਨੀਕਲ ਇਸ਼ੂ ਹੈ ਜਾਂ ਫਿਰ ਟੈਕਨੀਕਲ ਇਸ਼ੂ। ਹਾਲਾਂਕਿ ਕੁਝ ਸਮੇਂ ਬਾਅਦ ਕੁਝ ਰੇਲ ਲਾਈਨਾਂ ਦੀ ਦੁਬਾਰਾ ਤੋਂ ਸ਼ੁਰੂਆਤ ਕਰ ਦਿੱਤੀ ਗਈ, ਪਰ ਯਾਤਰੀਆਂ ਨੂੰ ਕਾਫੀ ਖੱਜਲ ਖੁਆਰ ਹੋਣਾ ਪਿਆ। ਇਸ ਦੇ ਨਾਲ ਕਾਪੀਚੀ, ਮੈਲਿੰਗ, ਵਾਇਰਰਾਪਾ, ਹੱਟ ਵੈਲੀ ਤੇ ਜੌਨਸਵਿਲੇ ਦੇ ਕਈ ਇਲਾਕੇ ਪ੍ਰਭਾਵਿਤ ਰਹੇ। ਕਾਫੀ ਸਾਰੀਆਂ ਟ੍ਰੇਨ ਲਾਈਨਾਂ ਬੰਦ ਹੋਣ ਦੇ ਕਰਕੇ ਰੋਡ ਦੇ ਉੱਤੇ ਕਾਫੀ ਵੱਡੀਆਂ ਟ੍ਰੈਫਿਕ ਦੀਆਂ ਕਤਾਰਾਂ ਦੇਖਣ ਨੂੰ ਮਿਲੀਆਂ। ਕਈ ਸਾਰੇ ਯਾਤਰੀਆਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਵੀ ਆਪਣਾ ਨਿਰਾਸ਼ਾ ਦਿਖਾਈ ਗਈ। ਦੱਸ ਜਾਂਦੇ ਹਾਂ ਕਿ ਇਹ ਰੇਲ ਨੈਟਵਰਕ ਸਵੇਰੇ ਸਾਢੇ ਛੇ ਵਜੇ ਦੇ ਕਰੀਬ ਬੰਦ ਹੋਇਆ। ਸਾਢੇ ਅੱਠ ਵਜੇ ਦੇ ਕਰੀਬ ਕੁਝ ਟ੍ਰੇਨਾਂ ਨੂੰ ਚਲਾ ਦਿੱਤਾ ਗਿਆ, ਪਰ ਇਸ ਦੇ ਕਾਰਨ ਕਈ ਸਾਰੀਆਂ ਟ੍ਰੇਨਾਂ ਰੱਦ ਕੀਤੀਆਂ ਗਈਆਂ ਤੇ ਕਈ ਸਾਰੀਆਂ ਦੇਰੀ ਦੇ ਨਾਲ ਵੀ ਚੱਲੀਆਂ।